ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Good morning. ਹੋਰ ਸ਼ੈਰੀ ਫਿਰ ਕਿਵੇਂ ਆ?
ਗੁੱਡ ਮਾਰਨਿੰਗ।
ਸ਼ੈਰੀ ਦਾ ਹੈਗਾ ਜੀ ਅੱਜ ਪਹਿਲਾ ਪੇਪਰ ਫਿਫਥ ਕਲਾਸ ਦਾ, ਤੇ ਹੈਗਾ ਵੀ ਕਾਹਦਾ?
ਬੋਰਡ ਦੀ ਕਲਾਸ ਆ।
ਬੋਰਡ ਦੀ ਕਲਾਸ ਤੇ ਹੈਗੀ, ਪੇਪਰ ਕਾਹਦਾ ਵਾ?
ਇੰਗਲਿਸ਼।
ਇੰਗਲਿਸ਼ ਸਬਜੈਕਟ ਵਾ। ਕਿਵੇਂ ਫਿਰ?
ਤੇ ਅੱਜ ਇਹਦੀ ਵਾਰੀ ਆ ਤੇ ਮੈਨੂੰ ਆਖਣ ਡਈ ਆ ਵੀ ਦਹੀਂ ਖਾ ਲਾ, ਤੂੰ ਨਾ ਆਖੀ ਵੀ ਦੀਦੀਆਂ ਨੂੰ ਦਹੀਂ ਖਵਾਲਤਾ ਤੇ ਮੈਨੂੰ ਨੀ ਖਵਾਲਿਆ, ਤੇ ਆਂਦਾ ਵੀ ਮੈਂ ਨਹੀਂ ਖਾਣਾ। ਮੈਂ ਕਿਹਾ ਚੱਲ ਮਰਜ਼ੀ ਆ ਫਿਰ ਹਨਾ।
ਕੋਈ ਇਹ ਟੌਫੀਆਂ ਖਾਊਗਾ, ਦਹੀਂ ਨਹੀਂ ਖਾਂਦਾ।
ਆ ਮੈਂ ਆਖੇਗਾ ਨਾ ਵੀ ਦੀਦੀਆਂ ਨੂੰ ਦਹੀਂ ਖਵਾਲਤਾ ਵਾ ਤੇ ਮੈਨੂੰ ਨੀ ਖਵਾਲਿਆ ਮੇਰੀ ਵਾਰੀ, ਤੇ ਮੈਂ ਕਿਹਾ ਤੂੰ ਹੀ ਖਾ ਲਾ, ਤੇ ਮੰਨਣ ਨੀ ਡਿਆ, ਆਂਦਾ ਨਹੀਂ ਖਾਣਾ ਮੈਂ।
ਚਲੋ ਜੀ, ਸ਼ੈਰੀ ਫਿਰ ਆਉਂਦਾ ਪੇਪਰ ਹੈ ਕਿਵੇਂ ਦਾ?
ਜਿਹੋ ਜਿਹਾ ਆਉਂਦਾ।
ਇਹੋ ਜਿਹਾ ਹੁੰਦਾ।
ਜਿਹੋ ਜਿਹਾ ਆਉਂਦਾ। ਆਹੋ ਠੀਕ ਹੈ, ਜਿਹੋ ਜਿਹਾ ਆਉਂਦਾ ਵਾ।
ਇਹ ਇਹ ਵਿਚਾਰਾ ਮੇਰੇ ਵਰਗਾ ਤੇਤੀ ਪਰਸੈਂਟ ਵਾਲਾ ਹਨਾ ਕਿ ਨਹੀਂ ਵਾ ਪਾਸ ਹੋਣ ਜਗ੍ਹਾ ਦਾ ਹੋ ਜਾਊਗਾ।
ਨਹੀਂ ਨਹੀਂ, ਵਾਜੂਗਾ, ਕੋਈ ਗੱਲ ਨਹੀਂ। ਨਹੀਂ ਨਹੀਂ, ਵੱਧ ਲੈ ਕੇ ਆਊਗਾ, ਉਦਾਂ ਕਹਿੰਦਾ ਹੈ।
ਤੇ ਨਵ ਦੇ ਤੇ ਮੰਨਤ ਦੇ ਰਿਜ਼ਲਟ ਆ ਗਏ ਤੇ ਉਹ ਹੋ ਗਈਆਂ ਪਾਸ, ਵਧੀਆ ਨੰਬਰਾਂ ਤੇ ਹੋਈਆਂ ਪਾਸ। ਤੇ ਹੁਣ ਇਹਦੀ ਵਾਰੀ ਆ, ਵੇਖੋ ਉਹਨਾਂ ਦਾ ਤੇ ਨੰਬਰ ਮੁੱਕ ਗਿਆ, ਹੁਣ ਉਹ ਅਗਲੀ ਕਲਾਸ 'ਚ ਹੋ ਗਈਆਂ ਵਾ।
ਹਾਂ, ਉਹਨਾਂ ਦੇ ਬੋਰਡ ਦੇ ਨਹੀਂ ਹੈਗੇ ਹਨਾ।
ਉਹਨਾਂ ਦੇ ਬੋਰਡ ਦੇ ਨੂੰ ਹੁਣ ਦੋਵਾਂ ਦੀਆਂ ਕਲਾਸਾਂ ਗਾਂਹ ਬੋਰਡ ਦੀਆਂ ਵਾ।
ਇਹ ਨਵ ਹੋ ਗਈ ਆ ਟੈਂਥ 'ਚ ਤੇ ਉਹ ਹੈਗੀ ਆ ਪਲੱਸ ਟੂ 'ਚ।
ਹੂੰ ਪਲੱਸ ਟੂ ਚ ਹੋ ਗਈਆਂ ਤੇ ਵਧੀਆ ਨੰਬਰ ਲਏ ਨੇ, ਚਲੋ ਬਹੁਤ ਵਧੀਆ ਲਏ ਨੇ, ਸਾਡੇ ਤੋਂ ਤੇ ਕਿਤੇ ਤਾਂ ਵਾ, ਨਹੀਂ ਤੇ ਅਸੀਂ ਤੇ ਆਨੇ ਹੁੰਦੇ ਆ।
ਇਹਦੇ ਕਿੰਨੇ ਆਏ? ਛਿਆਸੀ।
ਇਹਦੇ ਛਿਆਸੀ ਪਰਸੈਂਟ ਤੇ ਮੰਨਤ ਦੇ ਅੱਸੀ ਪਰਸੈਂਟ, ਅੱਸੀ ਪਰਸੈਂਟ। ਤੇ ਪਹਿਲਾਂ ਪਹਿਲਾਂ ਜਿਉਂ ਜਿਉਂ ਛੋਟੀਆਂ ਕਲਾਸਾਂ ਹੁੰਦੀਆਂ ਸੀ ਤਿਉਂ ਤਿਉਂ ਪਚਾਨਵੇਂ, ਨੜਿਨਵੇਂ, ਅਠਾਨਵੇਂ, ਫਿਰ ਜਿਉਂ ਜਿਉਂ ਕਲਾਸਾਂ ਵੱਡੀਆਂ ਹੁੰਦੀਆਂ ਜਾਂਦੀਆਂ ਵਾ ਤੇ ਕੰਪੀਟੀਸ਼ਨ ਵੱਧਦਾ ਜਾਂਦਾ ਹਨਾ, ਬੱਚੇ ਫਿਰ ਆਪਣੇ ਕੰਪੀਟੀਸ਼ਨ ਇੱਕ ਦੂਜੇ ਨਾਲ ਕਰਦੇ ਪੂਰਾ।
ਹਾਂ, ਟਫ ਹੋਈ ਜਾਂਦਾ ਅੱਗੇ।
ਤੇ ਪਲੱਸ ਵਨ ਦੇ ਵਿੱਚ ਤੇ ਸਗੋਂ ਸਟੱਡੀ ਇਹ ਆ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨਾਂ ਨੇ ਕਦੇ ਟਿਊਸ਼ਨ ਨਹੀਂ ਰੱਖੀ, ਟਿਊਸ਼ਨ ਤੋਂ ਬਗੈਰ ਸਟੱਡੀ ਕੀਤੀ ਆਪਣੀ ਮਿਹਨਤ ਤੇ। ਤੇ ਹੁਣ ਵੀ ਪਲੱਸ ਵਨ 'ਚ ਵੀ ਪਹਿਲਾਂ ਆਂਦੀ ਰੱਖਣੀ ਆ, ਪਰ ਨਹੀਂ, ਅੱਜ ਕੱਲ੍ਹ ਫੋਨਾਂ ਨੇ ਜਗ੍ਹਾ ਲੈ ਲਈ ਆ, ਜਦੋਂ ਕੋਈ ਸਮਝਣਾ ਹੋਏ ਤੇ ਫੋਨ ਤੋਂ ਸਰਚ ਕਰਕੇ ਤੇ ਪਤਾ ਲਿਆ ਜਾਂਦਾ ਵਾ ਸਮ ਦਾ। ਤੇ ਹੁਣ ਵੇਖੋ ਪਲੱਸ ਟੂ ਵਿੱਚ ਰੱਖੀ ਜਾਂਦੀ ਕਿ ਨਹੀਂ, ਪਰ ਇਹ ਆ ਵੀ ਪਲੱਸ ਵਨ ਜਿਹੜੀ ਆ ਉਹ ਵੀ ਉਹਨੇ ਆਪਣੀ ਮਿਹਨਤ ਦੇ ਨਾਲ ਹੀ ਕੰਪਲੀਟ ਕੀਤੀ ਆ ਤੇ ਬਹੁਤ ਵਧੀਆ ਨੰਬਰ ਲੈ ਲਏ ਆ। ਅੱਸੀ ਪਰਸੈਂਟੇਜ ਤੇ ਅਸੀਂ ਸੋਚ ਵੀ ਨਹੀਂ ਸਕਦੇ ਵੀ ਸਾਡੀ ਇੱਥੋਂ ਤੱਕ ਕਦੀ ਆ ਸਕਦੀ ਆ। ਅਸੀਂ ਆਨੇ ਹੁੰਦੇ ਆ ਤੇਤੀ ਨੰਬਰਾਂ ਵਾਲਾ ਪਾਸ ਹੁੰਦਾ ਵਾ, ਵਾਹਿਗੁਰੂ ਤੇਤੀ ਨੰਬਰ ਆ ਜਾਣ ਬਹੁਤ ਆ, ਪਾਸ ਹੋ ਜਾਈਏ, ਇੱਥੋਂ ਤੱਕ ਅਸੀਂ ਇੱਦਾਂ ਕਹਿੰਦੇ ਹੁੰਦੇ ਹਾਂ। ਤੇ ਚਲੋ ਹਾਂ, ਪੜ੍ਹਾਈਆਂ ਵੀ ਗਾਂਹ ਗਾਂਹ ਇੰਨੀਆਂ ਔਖੀਆਂ ਹੋ ਗਈਆਂ ਵਾ ਤੇ
ਚਲੋ ਗਾਂਹ ਗਾਂਹ ਪੜ੍ਹਾਈਆਂ ਵੀ ਉਦਾਂ ਦੀਆਂ ਆਈ ਜਾਂਦੀਆਂ ਵਾ। ਹੂੰ ਚਲੋ ਵਧੀਆ ਸਾਰਾ ਕੁਝ। ਹੁਣ ਇਹਦੀ ਵਾਰੀ ਆ ਤੇ ਅੱਜ ਫਿਰ ਹੈ ਕੌਨਫੀਡੈਂਸ ਥੋੜਾ ਬਹੁਤਾ ਕਿ ਨਹੀਂ ਹੈਗਾ? ਹੈਗਾ, ਕੋਈ ਗੱਲ ਨਹੀਂ ਹਨਾ, ਕੋਈ ਚੱਕਰ ਨਹੀਂ।
ਹੈਗਾ ਵਾ।
ਤੇ
ਆਹੋ, ਤੇ ਹੋਰ ਬਾਕੀ ਹਾਂ ਬੈਟ ਬਾਲ ਖੇਡ ਲੈ, ਖਾਣਾ ਦਹੀਂ ਕਿ ਨਹੀਂ?
ਖੇਡਦਾ ਖੇਡਦਾ ਬੈਟ ਬਾਲ।
ਹਾਂ ਨਹੀਂ, ਚੱਲ ਠੀਕ ਆ।
ਚੱਲ ਗੇਂਦ ਬੰਨ ਲਈ ਹੈ ਬਸ। ਬਸ ਇਹਨੂੰ ਸਾਰਾ ਦਿਨ ਇਹੋ ਕੰਮ ਆ, ਨਾਲੇ ਤੇ ਆਪ ਹੰਭ ਜਾਂਦਾ, ਨਾਲੇ ਉਹਨੂੰ ਹੰਬਾ ਹਟਦਾ ਵਾ।
ਇਹਨੇ ਹੁਣ ਇਹਦਾ ਪਟਾ ਮੰਗਾ ਲਿਆ ਵਾ ਤੇ ਆਂਦਾ ਬੱਸ 'ਚ ਜਦੋਂ ਜਾਣਾ ਹੁੰਦਾ ਵਾ ਤੇ ਰੱਸੀ ਫੜ ਕੇ ਨਾ ਗਲ 'ਚ ਨਾਲ ਪਾ ਕੇ ਲੈ ਜਾਂਦਾ ਵਾ। ਇਹ ਭੱਜਦਾ ਬੜਾ ਮਗਰ ਇਹਦੇ, ਡਰ ਹੀ ਜਾਂਦਾ ਵਾ ਬੱਸ ਥੱਲੇ ਨਾ ਆ ਜੇ ਭੱਜ ਕੇ ਕਿਤੇ, ਮੇਰੇ ਤੇ ਕਾਬੂ ਨਹੀਂ ਹੁੰਦਾ ਜੇ ਮੈਂ ਇਕੱਲੀ ਚੱਲ ਜਾ ਤੇ।
ਸਾਰਾ ਦਿਨ ਬਸ ਇਦਾਂ ਖੇਡਦਾ ਰਹਿੰਦਾ।
ਇਹਦੇ ਥੱਲੇ ਆ ਵਿਛਾਈਦਾ ਵਾ ਸਵੇਰ ਨੂੰ ਨਾ, ਮੈਂ ਇੱਥੇ ਧੁੱਪੇ ਵਿਛਾ ਦਿੰਨੀ ਆ ਵੀ ਚੱਲ ਥੱਲੇ ਆ ਵਿਛਾ ਦਿੰਨੀ ਆ ਸ਼ਾਲ ਜਾਂ ਕੋਈ ਚਾਦਰ ਗਰਮ ਵਿਛਾ ਦਿੰਨੀ ਆ ਵੀ ਠੰਡ ਹੁੰਦੀ ਆ ਤੇ ਚੱਲ ਇੱਟਾਂ ਦੇ ਉੱਤੇ ਬਹਿ ਜਾਏਗਾ। ਤੇ ਉਹ ਚੁੱਕ ਕੇ ਤੇ ਉਹਨੂੰ ਉੱਧਰ ਮਗਰ ਲੈ ਜਾਂਦਾ, ਫੁੱਲਾਂ ਦੇ ਬੂਟਿਆਂ ਦੇ ਮਗਰ ਲੈ ਜਾਂਦਾ, ਉੱਤੇ ਰਹਿਣ ਹੀ ਨਹੀਂ ਦਿੰਦਾ।
ਲੁੱਕ ਗਿਆ ਫੇਰ। ਪਹਿਲਾਂ ਜਵਾਨ ਕਹਿੰਦਾ ਵੀ ਨਹੀਂ ਖਾਣਾ ਦਹੀਂ, ਹੁਣ
ਉਧਰੋਂ ਹਾਰਨ ਵੱਜ ਗਿਆ ਬੱਸ ਦਾ, ਉਧਰੋਂ ਆਂਦਾ ਮੈਨੂੰ ਵੀ ਦਹੀਂ ਲਿਆ ਦਿਓ।
ਹੁਣ ਤਾਂ ਮੈਨੂੰ ਦਹੀਂ ਖਵਾ ਲਓ।
ਆਂਦਾ ਹੋਣਾ ਦਹੀਂ ਨਾ ਖਾਧਾ ਚੰਗੀ ਤਰ੍ਹਾਂ ਤੇ ਹੋਰ ਸਕਦਾ ਮੇਰਾ ਪੇਪਰ ਨਾ ਚੰਗਾ ਹੋਏ। ਚੱਲ ਕੰਮ ਮੁਖੜਾ ਸਾਫ਼ ਕਰ ਲਾ ਪੁੱਤ। ਆ ਗਈ ਆ ਗਈ ਬੱਸ ਆ ਗਈ, ਚੱਲ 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 ਆ ਜਾ।
ਬੱਸ ਆ ਗਈ, ਬੱਸ ਆ ਗਈ, ਬੱਸ। ਚਲੋ, ਮੌਸਮ ਬਹੁਤ ਸੋਹਣਾ ਵਾ, ਬਹੁਤ ਸਾਫ਼ ਮੌਸਮ ਆ।
ਅੱਜ ਕੱਲ ਦਾ ਮੌਸਮ ਵਧੀਆ ਹਨਾ, ਨਾ ਠੰਡ ਵਾ ਇਹੋ ਜਿਹੇ ਮਹੀਨੇ 'ਚ ਤੇ ਨਾ ਹੀ ਗਰਮੀ ਆ, ਤੇ ਵਧੀਆ ਨੇ ਮੌਸਮ।
ਉਹ ਜਾਂਦੀ ਆ ਬੱਸ।
Bye bye bye.
ਚਲੋ ਜੀ, ਚਲ ਗਿਆ ਮੁੰਡਾ ਪਾਉਣ ਪੇਪਰ। ਤੇ ਦੱਸਿਓ ਤੁਹਾਡੇ ਤੁਹਾਡੇ ਕਿੰਨਾ ਕਿੰਨਾ ਦੇ ਬੱਚੇ ਜਿਹੜੇ ਆ ਉਹਨਾਂ ਦੇ ਅੱਜ ਪੇਪਰ ਹੈਗੇ ਪੰਜਵੇਂ ਦੇ।
ਹਾਂ, ਪੇਪਰ ਹੋ ਗਏ ਆ ਜਿਨ੍ਹਾਂ ਦੇ।
ਇਹ ਹੈਗਾ ਬੋਰਡ ਪੰਜਾਬ ਪੰਜਾਬ ਬੋਰਡ, ਤੇ ਇਹਨਾਂ ਦੇ ਅੱਜ ਪੇਪਰ ਵਾ ਪੰਜਵੀਂ ਕਲਾਸ ਦੇ ਜਿਹੜੇ ਹੈਗੇ ਆ ਬੋਰਡ ਦੇ। ਤੇ ਦੱਸਿਓ ਤੁਸੀਂ ਵੀ ਵੀ ਕਿੰਨਾ ਕਿੰਨਾ ਬੱਚਿਆਂ ਦੇ ਤੁਹਾਡੇ ਦੇ ਅੱਜ ਪੇਪਰ ਹੈਗੇ ਆ ਤੇ ਕਿੰਨਾ ਕਿੰਨਾ ਦੇ ਹੋ ਗਏ ਆ। ਕਈਆਂ ਦੇ ਪਹਿਲਾਂ ਹੋ ਜਾਂਦੇ, ਕਈਆਂ ਦੇ ਬਾਅਦ ਚ ਹੋ ਜਾਂਦੇ ਆ।
ਇਹਨਾਂ ਦੇ ਇਹਨਾਂ ਦੇ ਸਕੂਲ ਵਿੱਚ ਨਾ ਪੇਪਰ ਹੋ ਜਾਂਦੇ ਹੁੰਦੇ ਸੀ ਜਨਵਰੀ 'ਚ ਪਹਿਲਾਂ ਪਹਿਲਾਂ ਜਨਵਰੀ 'ਚ ਹੋ ਜਾਣੇ ਆ, ਤੇ ਜਦੋਂ ਬਾਕੀਆਂ ਦੇ ਹੋਣੇ ਆ ਜੇ ਪੇਪਰ ਤੇ ਇਹਨਾਂ ਦੀ ਐਡਮਿਸ਼ਨ ਹੋ ਕੇ ਤੇ ਸਟੱਡੀ ਵੀ ਸ਼ੁਰੂ ਹੋ ਜਾਂਦੀ ਹੁੰਦੀ ਸੀ।
ਹੂੰ
ਤੇ ਹੁਣ ਮਾਰਚ ਵਿੱਚ ਐਰਕਾਂ ਹੋ ਗਏ ਆ, ਮਾਰਚ ਨਹੀਂ ਸੱਚ ਫਰਵਰੀ ਵਿੱਚ, ਹਾਂ ਫਰਵਰੀ ਵਿੱਚ ਉਹਨਾਂ ਦੇ ਪੇਪਰ ਕੰਪਲੀਟ ਹੋ ਗਏ ਆ।
ਫਰਵਰੀ ਚ ਹੋਏ। ਬਾਕੀ ਚਲੋ ਹੈ ਨਹੀਂ ਕੁਝ ਵੀ ਬਲੌਗ ਪਾਉਣ ਨੂੰ, ਤੇ ਅਸੀਂ ਸੋਚਿਆ ਚੱਲ ਇਹ ਛੋਟਾ ਜਿਹਾ ਕਲਿੱਪ ਪਾ ਦਿੰਦੇ ਆ, ਨਾਲੇ ਚਲੋ ਭੈਣ ਭਰਾਵਾਂ ਨਾਲ ਗੱਲਬਾਤ ਹੋ ਜਾਂਦੀ, ਕਮੈਂਟ ਆ ਜਾਂਦੇ ਆ, ਪੜ੍ਹ ਲਈਦੇ, ਆਨਸਰ ਕਰ ਲਈਦੇ ਆ, ਤੇ ਨਾਲੇ ਮੇਲ ਜੋਲ ਬਣਿਆ ਰਹਿੰਦਾ ਵਾ। ਬਾਕੀ ਦਿਨ ਸਾਫ਼ ਆ ਅੱਜ, ਬਹੁਤ ਵਧੀਆ ਦਿਨ, ਮੌਸਮ ਆ ਗਿਆ। ਤੇ ਅੱਜ ਵੀਡੀਓ ਵੀ ਬਣਨੀ ਆ। ਸੱਤ ਤਰੀਕ ਅੱਜ ਹਨਾ, ਸੱਤ ਤਰੀਕ ਹੈ ਨਾ, ਸੱਤ ਤਰੀਕ ਸ਼ੁੱਕਰਵਾਰ ਦਾ ਦਿਨ, ਤੇ ਅੱਜ ਹੀ ਬਣਾ ਕੇ ਤੇ ਅੱਜ ਹੀ ਅਪਲੋਡ ਕਰ ਦੇਣੀ ਆ। ਤੇ ਬਾਕੀ ਦੱਸਿਓ ਤੁਸੀਂ ਵੀ ਜਿਹਨਾਂ ਜਿਹਨਾਂ ਬੱਚਿਆਂ ਦੇ ਅੱਜ ਪੇਪਰ ਹੈਗੇ ਆ, ਬੈਸਟ ਆਫ ਲੱਕ ਸਾਰਿਆਂ ਨੂੰ। ਤੇ ਜਿੰਨੀ ਵੀ ਸਾਰੇ ਸਾਲ ਦੀ ਮਿਹਨਤ ਹੁੰਦੀ ਆ ਉਹਦਾ ਰਿਜ਼ਲਟ ਅੱਜ ਨਿਕਲ ਆਉਣਾ ਵਾ। ਕੀ ਪੜਿਆ
ਸਾਡਾ ਪਹਿਲਾਂ ਰਿਜ਼ਲਟ ਇਕੱਤੀ ਮਾਰਚ ਨੂੰ ਵੈਸੇ ਹਜੇ ਵੀ ਨਿਕਲਦੇ ਹੋਣੇ, ਹੁਣ ਤੇ ਚੇਤਾ ਹੀ ਭੁੱਲ ਗਿਆ।
ਇਕੱਤੀ ਨੂੰ ਹੀ ਹੋਣੇ ਆ।
ਪਹਿਲਾਂ ਇਕੱਤੀ ਮਾਰਚ ਨੂੰ ਰਿਜ਼ਲਟ ਹੁੰਦੇ ਸੀ ਤੇ ਜਦੋਂ ਰਿਜ਼ਲਟ ਹੋਣਾ ਤੇ ਅਸੀਂ ਲੈ ਕੇ ਜਾਣਾ ਫੁੱਲ, ਫੁੱਲ ਹੱਥਾਂ 'ਚ ਲੈ ਕੇ ਜਾਣਾ ਹਨਾ, ਵੀ ਜਦੋਂ ਜੇ ਪਾਸ ਹੋ ਗਏ ਤੇ ਫੁੱਲਾਂ ਦੀ ਵਰਖਾ ਕਰਨੀ ਟੀਚਰਾਂ ਦੇ। ਪਹਿਲਾਂ ਇੰਨਾ ਸਿਸਟਮ ਕਿੱਦਾਂ ਦਾ ਹੁੰਦਾ ਸੀ ਨਾ, ਪਹਿਲਾਂ ਪਹਿਲਾਂ ਹੁੰਦਾ ਸੀ, ਅੱਜ ਕੱਲ੍ਹ ਕਿੱਥੇ।
ਉਹ ਪਹਿਲਾਂ ਥੋੜਾ ਜਿਹਾ ਇਮੋਸ਼ਨਲ ਜੁੜੇ ਹੁੰਦੇ ਆ, ਅੱਜ ਕੱਲ੍ਹ ਤਾਂ ਪੜ੍ਹਾਈਆਂ ਹੋਰ ਹਿਸਾਬ ਪੜ੍ਹਾਈਆਂ ਹੋਰ ਹਿਸਾਬ ਦੀਆਂ ਹੋ ਗਈਆਂ ਅੱਜ, ਤੇ ਕੰਪੀਟੀਸ਼ਨ ਟਿਫਨ ਕੰਪੀਟੀਸ਼ਨ ਜਿਹੜੇ ਬਹੁਤ ਟਫ ਹੋ ਗਏ ਆ।
ਹੂੰ
ਤੇ ਚਲੋ ਦੱਸਿਓ ਫਿਰ ਵੀ ਤੁਸੀਂ ਜਿੰਨਾ ਜਿੰਨਾ ਬੱਚਿਆਂ ਦਾ ਅੱਜ ਪੇਪਰ ਹੈਗੇ ਆ, ਵਧੀਆ ਵਧੀਆ ਕਰਕੇ ਆਇਓ। ਤੇ ਬਸ ਮਿਲਦੇ ਆ ਫਿਰ ਕਿਸੇ ਨਾ ਕਿਸੇ ਦਿਨ ਕਿਸੇ ਨਾ ਕਿਸੇ ਹੋਰ ਵਲੋਗ ਵਿੱਚ। ਬਾਕੀ ਵੀਡੀਓ ਸ਼ੂਟ ਅੱਜ ਹੋਊਗੀ, ਵੀਡੀਓ ਅੱਜ ਆਉਣੀ ਵੀ ਹੈਗੀ ਆ, ਤੇ ਦੇਖਿਓ ਸਾਰੇ। ਤੇ ਇਹੀ ਆ ਵੀ ਕਮੈਂਟ ਕਰਕੇ ਬੱਚੇ ਦੱਸਿਓ ਜਿੰਨਾ ਜਿੰਨਾ ਦੇ ਅੱਜ ਪੇਪਰ ਹੈਗੇ ਆ, ਜ਼ਰੂਰ ਦੱਸਿਓ। ਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।